ਭਰਾਵਾ, ਮੈਂ ਤਾਂ ਆਪ ਬੁਟੀਕ ਤੇ ਅੱਗ ਲੱਗੀ ਪਈ ਸੀ। ਮੈਨੂੰ ਬੁਟੀਕ ਤੇ ਅੱਗ ਲੱਗੀ ਪਈ ਸੀ। ਉਹ ਕੁੜੀ ਛੋਟੀ ਨੂੰ ਲੈਣ ਗਿਆ, 5 ਮਿੰਟਾਂ 'ਚ ਫੇਰ ਕੰਜਰਖਾਨਾ ਪਾ ਹੋ ਗਿਆ। ਹੋਣਾ।
ਕੀ ਹੋਇਆ ਕੀ ਹੈ ਬੇਟੀ? ਕੀ ਨਾਂ ਸੀ ਤੁਹਾਡੀ ਬੇਟੀ ਦਾ?
ਹਸਪਤਾਲ ਆ ਪੁੱਤ।
ਸਾਰਿਕਾ।
ਕੀ ਗੱਲ ਕੀ ਹੋਈ?
ਹਾਂ।
ਮੁੰਡਾ ਸੀ ਪਵਨ ਨਾਂ ਦਾ, ਇਹਨੂੰ ਬਲੈਕਮੇਲ ਕਰਦਾ ਸੀ 6 ਸਾਲ ਤੋਂ, 6 ਮਹੀਨਿਆਂ ਤੋਂ।
ਅੱਛਾ ਜੀ।
ਮੇਰੇ ਫੋਨ ਤੇ ਵੀਡੀਓ ਪਾਈਆਂ ਉਹੋ ਜਿਹੀਆਂ, ਮੈਂ ਬੋਲੀ ਆ, ਉਹਦੇ ਕੋਲ ਨਹੀਂ ਬਰਦਾਸ਼ਤ ਹੋਇਆ, ਉਹਨੇ ਫਾਂਸੀ ਲੈ ਲਈ। ਮੁੰਡਾ ਅੱਗੇ ਕਹਿੰਦਾ ਮੈਂ ਕੁਛ ਨਹੀਂ ਕੀਤਾ, ਮੈਂ ਕੁਛ ਨਹੀਂ ਕੀਤਾ, ਮੈਂ ਕੁਛ ਨਹੀਂ ਕੀਤਾ।
ਸਮਝ ਆਉਂਦੀ ਮੈਂ ਕੀ ਗੱਲ ਕਰਾਂ।
ਕੀ ਹੋਇਆ ਕੀ ਹੈ ਜੀ ਤੁਹਾਡੀ ਬੇਟੀ ਨਾਲ?
ਮੇਰੀ ਪਰ ਕੁੜੀ ਜ਼ਬਾਨ ਦਾ ਫਾਹ ਲੈ ਲਿਆ ਜੀ।
ਕੀ ਕਾਰਨ ਕੀ ਬਣਿਆ?
ਉਹ ਮੁੰਡੇ ਕਰਕੇ, ਮੁੰਡਾ ਗਲਤ ਹਰਕਤਾਂ ਕਰਦਾ ਸੀ, ਉਹ ਵੀਡੀਓ ਭੇਜਦਾ ਸੀ ਉਹਦੀ, ਗਲਤ ਵੀਡੀਓ ਭੇਜਦਾ ਸੀ ਉਹਨੂੰ।
ਹੂੰ ਹੂੰ।
2-4 ਦਿਨ ਹੋ ਗਏ, ਬਹੁਤ ਜ਼ਿਆਦਾ ਤੰਗ ਕਰਨ ਲੱਗ ਪਿਆ ਇਹਨੂੰ।
ਹੂੰ
ਡਿਸਪੈਨ ਆ ਗਿਆ, ਮੈਂ 10 ਮਿੰਟ ਆਇਆ ਤਾਂ ਕੁੜੀ ਨਾਲ ਚਲੇ ਗਿਆ ਛੋਟੀ ਨੂੰ ਤੇ ਉਹਨੇ ਪਿੱਛੋਂ ਆ ਕੇ ਫਾਹ ਲੈ ਲਿਆ ਜੀ। ਘਰੇ ਕੋਈ ਵੀ ਨਹੀਂ।
ਹੂੰ।